ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Raju Goat Farm Dirba Punjab channel ਤੋਂ ਸਵਾਗਤ ਹੈ। ਤੇ ਮੇਲਾ ਛਪਾਰ ਦਾ ਤੇ ਬਾਈ ਜੀ ਬਹੁਤ ਡਿਮਾਂਡ ਆਪਣੇ ਬਾਹਰਲੀ ਸਟੇਟਾਂ ਵਾਲਿਆਂ ਦੀ ਰਹਿੰਦੀ ਹੈ ਵੀ ਸਾਨੂੰ ਚਾਲੀ ਜਾਂ ਚਾਲੀ ਪਲੱਸ ਬੱਕਰੀਆਂ ਦੀ ਵੀਡੀਓ ਦਿਖਾਓ। ਪਰ ਅੱਜ ਚਾਲੀ ਨਾ ਚਾਲੀ ਪਲੱਸ, ਸਿੱਧਾ ਬਿਆਲੀ ਇੰਚ ਦੀ ਬੱਕਰੀ ਦੀ ਵੀਡੀਓ ਦਿਖਾਵਾਂਗੇ, ਸਿੱਧਾ ਬਿਆਲੀ ਇੰਚ। ਜੇ ਕਿਸੇ ਬਾਈ ਨੂੰ ਸ਼ੱਕ ਹੈ ਅੱਜ ਪੀਤਾ ਨਹੀਂ ਹੈਗਾ, ਪੀਤਾ ਲਾ ਕੇ ਬਾਈ ਜੀ ਪਰਸਨਲ ਤੌਰ ਤੇ ਵੀ ਵੀਡੀਓ ਪਾ ਸਕਦੇ ਨੇ। ਤੇ ਪੂਰੀ ਬਿਆਲੀ ਇੰਚ ਦੀ ਬੱਕਰੀ ਆ ਤੇ ਪੂਰੀ ਡਿਟੇਲ ਪੁੱਛਦੇ ਆ ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈ ਤੇ ਕਿੱਥੋਂ ਦੇ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ ਆਪਣਾ ਪਹਿਲਾਂ ਤਾਂ ਪਿੰਡ ਦੱਸ ਦਿਓ ਸਭ ਤੋਂ ਪਹਿਲਾਂ ਕਿਹੜਾ ਹੈ?
ਪਿੰਡ ਵੀਰੇ ਸੰਗਰੂਰ ਚ ਪੈਂਦਾ, ਭਗਵਾਨਪੁਰਾ, ਊਣਾਈ ਵਾਲਾ ਕਹਿੰਦੇ
ਭਗਵਾਨਪੁਰਾ ਵੀ ਆਪਣੇ ਪਿੰਡਰਾਂ ਦੇ ਬਿਲਕੁਲ ਨਾਲ ਆ।
ਪਿੰਡ ਰਣ ਦੇ ਨਜ਼ਦੀਕ ਆ।
ਠੀਕ ਹੈ। ਤੇ ਇਹ ਬੱਕਰੀ ਦੀ ਡਿਟੇਲ ਪੁੱਛੀਏ ਜੇ ਆਪਣੀ ਘਰ ਦੀ ਹੈ ਜੀ
ਇਹ ਵੀਰੇ ਯਾਰ ਦੋਸਤ ਤੋਂ ਲੈਤੀ ਸੀ ਮੈਂ।
ਲਈ ਆਪਾਂ ਨੇ, ਤੇ ਹਾਈਟ ਆਪਾਂ ਨੂੰ ਪਤਾ ਹੀ ਹੈ, ਬਾਕੀ ਇੱਕ ਵਾਰ ਤੁਸੀਂ ਜ਼ਰੂਰ ਦੱਸ ਦਿਓ ਕੈਮਰੇ 'ਚ ਵੀ ਕਿੰਨੀ ਹਾਈਟ ਆ ਪੂਰੀ।
ਹਾਂ, ਇਹਦੀ ਬਿਆਲੀ ਵੀਰੇ ਹਾਈਟ ਆ। ਠੀਕ, ਹਾਂ, ਅੱਠ ਦੰਦ ਆ।
ਠੀਕ ਹੈ। ਤੇ ਕਿੰਨਵੇਂ ਸੂਏ ਹੈ ਜੀ?
ਤੇ ਇਹ ਤੀਜੇ ਸੂਏ ਸੂਈ ਆ ਮੇਰੇ ਕੋਲ।
ਤੀਜੇ ਸੂਏ।
ਹਾਂਜੀ।
ਤੇ ਬੱਚਿਆਂ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਵੀ, ਵੀ ਹਾਈਟ 'ਚ ਇਦੋਂ ਵੀ ਉੱਪਰ ਜਾ ਰਹੀ ਨੇ?
ਬੱਚੇ ਵੀਰੇ ਐਨ ਫਸਟ ਕਲਾਸ ਆ, ਤਿੰਨ ਬੱਚੇ ਦਿੱਤੇ ਆ। ਹਾਂ ਹਾਂ, ਤਿੰਨ ਬੱਚੇ ਆ ਹੁਣ ਇਹਦੇ।
ਠੀਕ ਹੈ ਜੀ। ਤਿੰਨ ਬੱਚੇ ਇਸ ਟਾਈਮ ਇਹਦੇ ਘਰੇ ਨੇ ਆਪਣੇ ਲਈ ਮੌਜੂਦ।
ਹਾਂ, ਤਿੰਨ ਬੱਚੇ ਘਰੇ। ਹਾਂਜੀ।
ਤੇ ਦੁੱਧ ਦੀ ਰਿਕਾਰਡ ਦੀ ਗੱਲ ਕਰੀਏ ਵੀ ਬੱਚਿਆਂ ਨੂੰ ਚੁੰਘਾਉਣੇ ਜਾਂ ਬੱਚਿਆਂ ਨੂੰ ਵੀ ਐਨ ਪੂਰਾ ਦੁੱਧ ਪਾ ਰਹੀ ਹੈ ਬੱਕਰੀਆਂ ਨੂੰ।
ਦੁੱਧ ਵੀਰੇ ਬੱਚਿਆਂ ਨੂੰ ਚੁੰਘਾਉਂਦੇ, ਤਿੰਨੇ ਬੱਚੇ ਚੁੰਘਦੇ ਆ ਆਪਣੇ। ਹਾਂ ਵੀਰੇ, ਹਾਂ, ਦੁੱਧ ਦਾ ਆਪਣਾ
ਤੇ ਪਰਮਾਤਮਾ ਨੇ ਤਿੰਨ ਬੱਚੇ ਦਿੱਤੇ ਨੇ ਤਾਂ ਦੁੱਧ ਵੀ ਬੱਕਰੀ ਥੱਲੇ ਪੂਰਾ ਹੀ ਹੋਊਗਾ। ਤੇ ਬਾਕੀ ਬਾਈ ਜੀ ਮਾੜਾ ਜਿਹਾ ਲਵੋਂ ਦਿਖਾ ਦਿਓ ਮਾੜਾ ਜਿਹਾ ਬੱਕਰੀ ਨੂੰ, ਤੇ ਹੱਡ ਗੋਡੇ ਕਿਸ ਤਰ੍ਹਾਂ ਦੇ ਨੇ ਤੇ ਸਾਰਾ ਕੁਛ, ਲੈਂਥ ਲਬੇਟ ਬੱਕਰੀ ਸਾਰਾ ਕੁਛ। ਤੇ ਥਣ ਦਿਖਾ ਸਕਦੇ ਹੋ ਬੱਕਰੀ?
ਦੇਖ ਲਓ ਵੀਰੇ, ਕੋਈ ਚੱਕਰ ਨਹੀਂ, ਖਾਣ
ਮਾੜਾ ਜਿਹਾ ਝੋਲਾ ਖੋਲ
ਖੋਲੀ ਝੋਲਾ।
ਖਾਣ ਨੂੰ ਦਾ ਕੋਈ
ਝੋਲਾ ਖੋਲ। ਤੇ ਐਡਰੈਸ ਵੀ ਦੇਖ ਸਕਦੇ ਹੋ ਬੱਕਰੀ, ਸਾਰਾ ਕੁਛ ਚੈੱਕ ਕਰਾਵਾਂਗੇ। ਤੇ ਦੇਖ ਸਕਦੇ ਹੋ ਇਹ ਨੇ ਜੀ ਅਸਲ ਪਿਓਰ ਕੁਆਲਿਟੀਆਂ ਦੀਆਂ ਬੱਕਰੀਆਂ। ਤੇ ਲੋਕ ਚਾਹੇ ਜੋ ਮਰਜ਼ੀ ਕੁਛ ਕਹੀ ਜਾਣ, ਪਰ ਅਸਲ ਚੀਜ਼ਾਂ ਇਹ ਨੇ। ਤੇ ਤਿੰਨ ਬੱਚੇ ਨੇ ਬੱਕਰੀ ਥੱਲੇ, ਬਿਆਲੀ ਇੰਚ ਹਾਈਟ ਹੈ। ਤੇ ਲੈਂਥ ਦੀ ਗੱਲ ਕਰੀਏ ਆਪਾਂ ਛੇ ਫੁੱਟ ਦੇ ਕਰੀਬ ਇਹਦੀ ਲੈਂਥ ਹੈ, ਲੰਬੇਟ ਹੈ ਜੀ ਨਾ ਲੈਂਥ ਜੀ ਲੰਬੇਟ।
ਨਹੀਂ, ਬਿਆਲੀ ਬਿਆਲੀ ਇੰਚ। ਹਾਂ ਹਾਂ, ਲੈਂਥ
ਤੇ ਪੂਰੀ ਆਲੇ ਦੁਆਲੇ ਦੀ ਉੱਧਰ ਦੀ ਵੀ ਘੁਮਾ ਦੇ ਬਾਈ ਕੈਮਰਾਮੈਨ, ਬੱਕਰੀ ਸਾਰੀ ਐਨ ਦਿਖਾ ਦੇ ਪੂਰੀ। ਤੇ ਚੀਨੇ ਸ਼ੇਰੇ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਲੋਕ ਕਹਿੰਦੇ ਨੇ ਬਾਹਰਲੀਆਂ ਸਟੇਟਾਂ ਵਾਲੇ ਜ਼ਿਆਦੇ ਕਹਿੰਦੇ ਨੇ, ਆਪਣੇ ਘੱਟ ਕਹਿੰਦੇ ਨੇ ਵੀ ਕਾਲੇ ਜੈਡ ਬਲੈਕ ਰੰਗ ਦੀ ਬੱਕਰੀ ਵੀ ਜ਼ਿਆਦੇ ਹਾਈਟ ਕਰਦੀ ਹੈ। ਤੇ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਦਿਖਾ ਰੱਖਿਆ ਬਾਈਆਂ ਨੇ ਚੀਨੇ ਸ਼ੇਰੇ ਰੰਗ ਦੀ ਬੱਕਰੀ ਦਾ ਬਿਆਲੀ ਇੰਚ ਹਾਈਟ। ਤੇ ਮੈਂ ਆਪਣੀ ਜ਼ਿੰਦਗੀ ਦੱਸਾਂ, ਮੈਂ ਐਡੀ ਬੱਕਰੀ ਨਹੀਂ ਦੇਖੀ ਕਾਲੇ ਜੈਡ ਬਲੈਕ ਰੰਗ 'ਚ ਬਿਆਲੀ ਇੰਚ ਦੀ ਹੋਵੇ। ਚੀਨੇ ਸ਼ੇਰੇ ਰੰਗ ਦੀ ਬੱਕਰੀ ਦੇਖ ਰਹੇ ਆਪਾਂ ਅੱਜ ਬਿਆਲੀ ਇੰਚ ਦੀ, ਤੇ ਬਹੁਤ ਹੀ ਲੈਂਥ ਦੀ। ਤੇ ਬਾਈ ਜੀ ਜੇ ਸੇਲ ਦੀ ਗੱਲ ਕਰੀਏ ਆਪਾਂ, ਸੇਲ ਕਰ ਦੋਗੇ ਵੀ?
ਨਹੀਂ ਵੀਰੇ, ਸੇਲ ਬੱਚਿਆਂ ਖਾਤਰ
ਸੇਲ ਕਰਨੀ ਨੀ? ਤੇ ਊਂ ਵੀ ਵੀ ਲੋਕ ਕਹਿੰਦੇ ਨੇ ਵੀ ਤੇ ਪੈਸੇ ਬਹੁਤ ਲੱਗ ਰਹੇ ਨੇ, ਵੀ ਬਿਨਾਂ ਮੁੱਲ ਕਰੀ ਲੋਕ ਲਾਈ ਆ, ਹੋਰ ਹੋਰ ਦੇਣੀ ਨੀ।
ਨਾ ਲੱਗ ਰਹੇ ਨੇ ਪੈਸੇ, ਵਾਧੂ ਲੱਗ ਰਹੇ ਨੇ, ਪਰ ਆਪਾਂ ਨੇ ਦੇਣੀ ਨਹੀਂ ਨਾ ਦੇਣੀ ਪੈਸੇ ਬਥੇਰੇ ਆਪਾਂ ਬੱਚੇ ਰੱਖ ਰੱਖਣ ਖਾਤਰ ਲਿਆਂਦੇ।
ਠੀਕ ਹੈ ਜੀ, ਬਾਈ ਜੀ ਕਹਿੰਦੇ ਦੇਣੀ ਨੀ ਬੱਕਰੀ ਬੱਚਿਆਂ ਵਾਸਤੇ। ਠੀਕ ਹੈ, ਮਾੜਾ ਤੋਰ ਕੇ ਦਿਖਾ ਦਿਓ।
ਤੇ ਮਾੜੀ ਜੀ ਨੂੰ ਤੋੜ ਕੇ ਦਿਖਾਇਓ ਜੀ ਦੁਬਾਰਾ, ਤਾਰ ਦੇ ਥੱਲੇ ਨੂੰ ਜੋ।
ਇੱਧਰ ਲਿਆ ਕੈਮਰਾਮੈਨ,
ਇਹਨੂੰ ਇੱਧਰ ਇੱਧਰ ਆ ਜਾ।
ਇੱਥੇ ਆ ਜਾ ਉਰੇ।
ਤੇ ਦੇਖ ਸਕਦੇ ਹੋ ਪੂਰੀ ਬਿਆਲੀ ਇੰਚ ਦੀ ਬੱਕਰੀ ਆ ਤੇ ਸਿੰਗੀ ਸਾਂਗੀ ਪੂਰੀ ਐਨ ਓਕੇ ਹੈ।
ਲਿਆ ਤੋਰ ਕੇ ਸਿੱਧੀ।
ਪੂਰੇ ਮੱਝਾਂ ਵਰਗੇ ਪੈਰ ਨੇ ਬੱਕਰੀ ਦੇ।
ਹਾਂਜੀ, ਮੱਝਾਂ ਵਰਗੇ ਬਾਏ।
ਪੂਰੀ ਲਾਲ ਅੱਖ ਦੀ ਬੱਕਰੀ ਆ ਤੇ ਲਾਲ ਅੱਖ ਦੀ ਬੱਕਰੀ 'ਚ ਸਾਰੀਆਂ ਕਲਾਂ ਸੰਪੂਰਨ ਹੁੰਦੀਆਂ ਨੇ। ਇਹ ਆਪਣੇ ਪੰਜਾਬ ਪੁਰਾਣੇ ਬਜ਼ੁਰਗਾਂ ਨੂੰ ਵੀ ਪਤਾ ਨੇ। ਤੇ ਸਿੰਗੀ ਦੇਖ ਸਕਦੇ ਹੋ ਬੱਕਰੀ ਦੀ, ਪੂਰੀ ਐਨ ਕੁਆਲਿਟੀ ਵਾਲੀ ਚੀਜ਼ ਹੈ ਤੇ ਨਵੇਂ ਦੰਦ ਆ, ਤੀਜੇ ਸੂਏ ਸੂਈ ਹੋਈ।
ਠੀਕ ਹੈ।
ਠੀਕ ਹੈ ਜੀ। ਤੇ ਬੱਚੇ ਹੁਣ ਅੱਗੇ ਦੀ ਕ੍ਰੋਸ ਹੈਗੀ ਹੈ ਜਾਂ ਨਹੀਂ ਇਹ ਜੀ?
ਨਾ ਨਾ ਬ੍ਰਦਰ, ਕ੍ਰਾਸ ਕਰਾਉਣੀ ਆ।
ਤੇ ਆਪਣੇ ਘਰ ਦਾ ਬੱਕਰਾ ਹੈਗਾ ਜਾਂ ਕੋਈ ਕਰਾ ਕੇ ਲਿਆਉਂਗੇ?
ਨਹੀਂ ਵੀਰੇ, ਕਰਾ ਕੇ ਲਿਆਉਂਗਾ।
ਵਧੀਆ ਐਨ ਟੌਪ ਕਲਾਸ ਤੇ ਟੌਪ ਕਲਾਸ ਬਰੀਡਰ ਤੋਂ ਹੀ ਇਹ ਕ੍ਰੋਸ ਕਰਾਉਣੀ ਹੈ।
ਹਾਂ ਹਾਂ, ਵਧੀਆ ਬੱਕਰੀ।
ਤੇ ਬਾਕੀ ਜਿਹੜੇ ਬੱਚਿਆਂ ਦੀ ਗੱਲ ਕਰੀਏ, ਉਹ ਵੀ ਮੈਨੂੰ ਲੱਗਦਾ ਅੜਤਾਲੀ ਉਨਤਾਲੀ ਪੰਜਾਹ ਦੇ ਕਰੀਬ ਕਰਨਗੇ ਹਨਾ।
ਉਹਦਾ ਹਾਂ ਵੀਰੇ ਕਰਨਗੇ।
ਤੇ ਬਹੁਤ ਘੱਟ ਮਿਲਦੀਆਂ ਨੇ ਸਾਨੂੰ ਚਾਲੀ ਇੰਚ ਦੀਆਂ ਵੀ ਬਹੁਤ ਘੱਟ ਬੱਕਰੀਆਂ ਮਿਲਦੀਆਂ ਨੇ, ਤੇ ਅੱਜ ਬਿਆਲੀ ਇੰਚ ਦੀ ਬੱਕਰੀ ਦਿਖਾਤੀ। ਤੇ ਹੋਰ ਬੱਕਰੀ ਇਸੇ ਦਾ ਹੀ?
ਤੁਹਾਨੂੰ ਮੇਮਣਾ ਮੇਮਣਾ ਦਿਖਾਉਣਾ ਵੀਰੇ ਤੁਹਾਨੂੰ। ਨਹੀਂ ਨਹੀਂ, ਦੂਜੀ ਬੱਕਰੀ ਦਾ ਮੇਮਣਾ ਤੁਹਾਨੂੰ ਬੱਚਾ ਦਿਖਾਉਣਾ ਉਹਦਾ।
ਅੱਛਾ, ਦੂਜੀ ਬੱਕਰੀ ਦਾ। ਤੇ ਆਹ ਵੀ ਦਿਖਾ ਦਿਓ ਬੱਚਾ।
ਆ ਵੀ ਬੱਚਾ
ਉੱਥੇ
ਫੁੱਲ ਸਾਫ ਹੈ,
ਚਾਰ ਮਹੀਨਿਆਂ ਦਾ ਹੋਣਾ ਜੀ ਇਹ।
ਇਹ ਤੁਹਾਨੂੰ। ਹਾਂ ਜੀ, ਇਹ ਮਤਲਬ ਕਿ ਬੱਚਾ ਹੈਗਾ ਅਠੱਤੀ ਇੰਚ ਇਸ ਟਾਈਮ।
ਫੁੱਲ ਸਾਫ ਹੈ, ਜਮੇ ਫੁੱਲ।
ਇਹਦੀ ਏਜ ਦੀ ਗੱਲ ਕਰੀਏ?
ਏਜ ਵੀਰੇ ਇਹਦੀ ਛੇ ਮਹੀਨੇ ਹੋ ਗਈ।
ਛੇ ਮਹੀਨੇ।
ਹਾਂ, ਅਠੱਤੀ ਇੰਚ ਦਾ ਬੱਚਾ ਛੇ ਮਹੀਨੇ।
ਤੇ ਛੇ ਮਹੀਨੇ ਉਮਰ ਦੱਸ ਰਹੇ ਨੇ ਬਾਈ ਜੀ। ਤੇ ਇਹਦੀ ਮਾਂ ਦੀ ਕਿੰਨੀ ਕੁ ਹਾਈਟ ਤੀ ਜੀ?
ਇਹਦੀ ਮਾਂ ਦੀ ਹਾਈਟ ਚਾਲੀ ਇੰਚ ਤੱਕ ਦੀ ਹੂੰ
ਚਾਲੀ ਇੰਚ ਤੇ ਅਠੱਤੀ ਦੇ ਬਾਗਾ ਛੇ ਮਹੀਨਿਆਂ ਦਾ।
ਛੇ ਮਹੀਨੇ ਦਾ।
ਮੇਰੇ ਹਿਸਾਬ ਨਾਲ ਵੀ ਸਾਲ ਦਾ ਹੁੰਦਾ ਤਾਂ ਬਿਆਲੀ ਤਰਤਾਲੀ ਇੰਚ ਦੇ ਕਰੀਬ, ਪੰਤਾਲੀ ਲਵੇ।
ਨਾ, ਪੰਤਾਲੀ ਲਵੇ ਪੰਜ ਆਰਾਮ ਨਾਲ।
ਤੇ ਬਾਈ ਜੀ ਕਹਿ ਰਹੇ ਦੋ ਦੰਦ ਪੰਤਾਲੀ।
ਛੇ ਮਹੀਨੇ ਰਹਿੰਦੇ ਨੇ ਇਹਦੇ ਹਲੇ ਹੋਣ ਦੇ ਸਾਲ ਦੇ।
ਠੀਕ ਹੈ।
ਛੇ ਮਹੀਨਿਆਂ 'ਚ ਇਹ ਬੱਚਾ ਪੰਤਾਲੀ ਇੰਚ ਦੇ ਲਵੇ ਜਾਊ।
ਤੇ ਆਹ ਚੀਜ਼ ਦੇਖ ਸਕਦੇ ਹੋ ਜੀ, ਆਹ ਚੀਜ਼ ਦੀ ਕਿੰਨੀ ਲੈਂਥ ਹੈ ਪੂਰੀ ਐਨ ਪਿੰਜੜ ਪੰਜੜ ਓਕੇ ਰਿਪੋਰਟ ਹੈ। ਤੇ ਆਹ ਚੀਜ਼ਾਂ ਦੇਖ ਸਕਦੇ ਹੋ, ਹੱਡ ਗੋਡੇ ਪੂਰੇ ਐਨ ਮੱਝਾਂ ਵਰਗੇ ਨੇ। ਤੇ ਸਿੰਗ ਦੇਖ ਸਕਦੇ ਹੋ ਬਿਲਕੁਲ ਚੱਪੇ, ਤੇ ਮੱਥਾ ਚੱਕਵਾਂ, ਨਕੌੜਾ ਕੁੰਡਾ, ਤੇ ਖੀਰੇ ਦੰਦ ਨੇ ਬਿਲਕੁਲ ਹਜੇ।
ਦੰਦ ਦਿਖਾਓ ਜੀ ਪੂਰੇ,
ਖੀਰੇ ਦੰਦ ਦਿਖਾ ਦਿਓ ਇੱਕ ਵਾਰ ਜੀ। ਤੇ ਦੇਖ ਸਕਦੇ ਹੋ ਬਿਲਕੁਲ ਇਹਦੇ ਦੁੱਧ ਵਾਲੀ ਦੰਦ ਨੇ ਬੱਚੇ ਦੇ।
ਤੋੜ ਕੇ ਦਿਖਾਓ ਜੀ।
ਮਾੜਾ ਤੋੜ ਕੇ ਦਿਖਾਓ ਜੀ। ਬਹੁਤ ਕੁਆਲਿਟੀ ਨਾਗਰਾ ਬੱਚਾ, ਨਾਗਰਾ ਨਾਗਰਾ ਬੱਚਾ ਹੈ ਤੇ ਪੂਰੇ ਕੰਨਾਂ ਦੀ ਲੈਂਥ ਹੈ ਤੇ ਆਪਦੀ ਮੌਜ ਚ ਤੁਰਦਾ ਬੱਚਾ, ਫੜ ਨਹੀਂ ਖੁੱਚਦਾ, ਹੱਡ ਗੋਡੇ ਪੂਰੇ ਓਕੇ ਰਿਪੋਰਟ।
ਬਸ ਇਹ ਬਾਈ ਜੇ ਤਿੰਨ ਮਹੀਨੇ ਦਾ ਬੱਚਾ ਸੀ ਉਦੋਂ ਮੈਂ ਇਹਦਾ ਮਿਣਿਆ ਸੀਗਾ,
ਠੀਕ ਹੈ।
ਉਰੇ ਆਓ ਕੈਮਰਾਮੈਨ, ਉਰੇ ਆਓ ਜੀ, ਉਰੇ ਉਰੇ ਆ।
ਉਦੋਂ ਇਹ ਤੀਹ ਇੰਚ ਦਾ ਸੀਗਾ। ਤਿੰਨ ਮਹੀਨੇ ਲੰਘ ਗਏ, ਹੁਣ ਇਹ ਅਠੱਤੀ
ਅੱਠ ਇੰਚ
ਗੋਡਿਆਂ ਦੀ ਮਾਰ
ਅੱਠ ਇੰਚ ਤਿੰਨ ਮਹੀਨੇ।
ਸਿੱਧਾ।
ਹਾਂ,
ਲਵੇ ਨੀਵਾਂ।
ਠੀਕ ਹੈ,
ਉਹ ਆਏ ਮਹੀਨੇ ਵਾਂਗੂ ਮੈਂ ਇਹਦਾ ਹਾਈਟ ਮਿਣਦਾ।
ਬਹੁਤ ਕੁਆਲਿਟੀ ਚੀਜ਼ ਹੈ।
ਠੀਕ ਹੈ, ਠੀਕ ਹੈ। ਕੰਨਾਂ ਦੀ ਲੈਂਥ ਹੋਣੀ ਸੋਲਾਂ ਸਤਾਰਾਂ ਇੰਚ ਦੀ ਹਨਾ,
ਹਾਂ ਵੀਰੇ, ਹੈਗੀ ਆ।
ਅਠਾਰਾਂ ਇੰਚ ਦੇ ਕੰਨ ਨੇ ਜੀ,
ਹੁਣ ਵੀ ਬਹਾਲ
ਤੇ ਚੜਾਈ ਚ ਵੀ ਨੇ ਕੰਨ ਲੰਬੇ ਵੀ ਪੂਰੇ ਨੇ।
ਚੌੜੇ ਵੀ ਬਹੁਤ ਨੇ।
ਤੇ ਹੋਰ ਬੱਕਰੀ ਆਪਣੇ ਲਈ ਕੋਈ ਚਾਲੀ ਜਾਂ ਚਾਲੀ ਪਲੱਸ ਦਿਖਾਈ
ਚਾਲੀ ਆ ਗਏ।
ਭਾਈ ਇੱਕ ਬੱਕਰੀ ਹੋਰ ਦਿਖਾ ਦਾਂ।
ਵਧੀਆ।
ਆ ਆ ਜਾ।
ਤੇ ਆਹ ਦੇਖ ਸਕਦੇ ਹੋ, ਇਹ ਵੀ ਨਾਗਰੇ ਰੰਗ 'ਚ ਹੈ ਬੱਕਰੀ। ਤੇ ਇਹ ਵੀ ਆਪਣੀ ਘਰ ਦੀ ਹੈ ਜਾਂ ਮੁੱਲ ਖਰੀਦੀ
ਚੋਲੇ ਡਾਲਾ ਖੋਲਨੀ।
ਨਹੀਂ ਵੀਰੇ, ਮੇਰਾ ਕੰਮ ਹਲੇ ਮੈਂ ਹੁਣੇ ਚਲਾਇਆ ਮੈਂ।
ਹੈ? ਅੱਛਾ, ਹੁਣੇ ਆਪਾਂ ਨਵਾਂ ਕੰਮ।
ਆਪ ਹਾਂ ਆਪ।
ਤੇ ਬਾਈ ਜੀ ਨਵਾਂ ਕੰਮ ਛੇੜਿਆ ਬਾਈ ਜੀ ਨੇ, ਤੇ ਨਸਲ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਬਣਾ ਰੱਖੀ ਹੈ, ਤੇ ਆਪਣੇ ਪੁਰਾਣੇ ਪਾਲੀਆਂ ਨੂੰ ਵੀ ਪਿੱਛੇ ਛੱਡ ਗਏ ਨੇ ਬਾਈ ਜੀ।
ਸਾਨੂੰ ਸਾਰੀ ਨੌਲੇਜ ਦਾ ਪਤਾ ਹੈ। ਹੁਣ ਕੈਮਰੇ ਦਾ ਹਰੇਕ ਚੱਕੀ ਫਿਰਦਾ ਨਾ ਕੁਛ ਹਰੇਕ ਨਹੀਂ ਪੁੱਛਦਾ।
ਤੇ ਇਹਦੀ ਹਾਈਟ ਦੀ ਗੱਲ ਕਰੀਏ ਕਿੰਨੀ ਹੈ?
ਇਹ ਚਾਲੀ ਦੇ ਲਵੇ ਵੀਰੇ।
ਚਾਲੀ ਦੇ ਚਾਲੀ ਇੰਚ ਪੂਰੀ ਹਾਈਟ ਹੈ।
ਹਾਂ, ਚਾਲੀ।
ਤੇ ਮੇਰੇ ਵੀ ਦੇਖ ਸਕਦੇ ਹੋ ਲੱਕ ਤੋਂ ਉੱਪਰ ਹੈ ਬੱਕਰੀ, ਮਤਲਬ ਚਾਲੀ ਤੋਂ ਬਾਹਰ ਹੈ।
ਉਹ ਵੀਰੇ ਲੋਹੀ ਪੱਟ ਤੇ ਹੋ ਜੂ ਚਾਲੀ।
ਚੋਲਾ।
ਇਹਦੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਹੈ?
ਇਹਦਾ ਵੀਰੇ, ਇਹਦਾ ਵੀ ਤਿੰਨ ਪੱਠਾਂ ਨੇ ਇਹਦੇ ਥੱਲੇ।
ਤਿੰਨ ਪੱਠਾਂ, ਤਿੰਨ ਪੱਠਾਂ ਨੇ ਥੱਲੇ ਚੁੰਗਦੀਆਂ ਨੇ।
ਹਾਂ, ਇਹ ਵੀ ਦੁੱਧ ਪੱਠਾਂ ਚੋਂਦੀ ਨੇ। ਹਾਂ, ਚੋਂਦੀ।
ਇੱਕ ਵਾਰ ਐਡਰੈਸ ਦਿਖਾ ਸਕਦੇ?
ਇਹਦਾ ਵੀਰੇ ਮੈਂ ਹੁਣ ਚੋਲੀ ਦੀ ਧਾਰ ਕੱਢ ਲਈ ਇੱਕ ਆਪਾਂ ਨੇ ਦੂਜੀ ਬੱਕਰੀ ਹੁਣ ਚੋਈ ਸੀ।
ਕੋਈ ਨਾ ਕੋਈ ਨਾ, ਤੂੰ ਇਹਦੀ ਵੀ ਬਾਕੀ ਆ ਦੰਦ ਦਿਖਾ ਦਿਓ।
ਇਹ
ਕੋਈ ਚੱਕਰ ਨਹੀਂ।
ਨਾ ਨਾ, ਕੋਈ ਨਾ, ਇਹ ਮੈਂ ਹੁਣ ਚੋਲੀ
ਨਾ ਨਾ ਨਾ,
ਬੱਕਰੀਆਂ ਹੁਣ ਅਸੀਂ ਨੇ ਤੂੰ ਤਾਂ ਤੋਂ ਚੋਈ।
ਤੇ ਬਾਈ ਕਹਿੰਦੇ ਇਹ ਦੁੱਧ ਚੋਇਆ ਹੋਇਆ ਮੜਾ ਜਿਹਾ, ਤੇ ਥਣ ਦੇਖ ਸਕਦੇ ਹੋ ਪੂਰੇ ਮੋਟੇ ਨੇ। ਤੇ ਇਹੋ ਜਿਹੀਆਂ ਬੱਕਰੀਆਂ ਬਹੁਤ ਹੀ ਘੱਟ ਮਿਲਦੀਆਂ ਨੇ ਅੱਜ ਕੱਲ ਦੇ ਟਾਈਮ 'ਚ। ਤੇ ਲਾ ਦਿਓ ਜੀ ਝੋਲਾ। ਤੇ ਨਾਗਰੇ ਰੰਗ ਦੀ ਬੱਕਰੀ ਹੈ ਜੀ, ਪੂਰੀ ਲੈਂਥ ਹੈ, ਪੂਰੀ ਸਿੰਗਾਂ ਦੀ ਕੁਆਲਿਟੀ ਹੈ, ਬਾਕੀ ਚਿੱਟੀ ਅੱਖ ਹੈ। ਤੇ ਹੋਰ ਦਿਖਾ ਦਿਓ ਜੀ ਇੱਕ ਅੱਧੀ ਬੱਕਰੀ ਆਪਣੀ।
ਮੇਮਣੀਆਂ ਦਿਖਾਉਣੇ ਵੀਰੇ ਦੋ, ਜਿਹੜੀ ਬੱਕਰੀ ਦਿਖਾਉਣੀ
ਠੀਕ ਹੈ, ਕਮੈਂਟ ਕੱਟ ਲਾ। ਤੇ ਆਹ ਬੱਚੀ ਦੀ ਕੁਆਲਿਟੀ, ਇਹ ਆਪਣੀ ਘਰ ਦੀ ਹੈ ਜੀ?
ਘਰ ਦੀ ਆ ਵੀਰੇ। ਹਾਂ, ਇਹ ਘਰ।
ਇਹ ਆਪਣੀ ਘਰ ਦੀ ਆ ਬਾਈ ਜੀ ਕਹਿੰਦੇ। ਤੇ ਇਹਦੀ ਆਹ ਚੀਜ਼ ਦੇਖ ਸਕਦੇ ਹੋ, ਆਹ ਚੀਜ਼ ਦਾ ਮੁੱਲ ਹੈ। ਤੇ ਸਿੰਗੀ ਜਿਹੜੀ ਅਸਲ ਸਿੰਗੀ ਅੱਜ ਦੇ ਟਾਈਮ 'ਚ ਆਹ ਸੀ। ਇਹਦੀ ਏਜ ਕਿੰਨੀ ਹੈ ਜੀ?
ਇਹ ਪੰਜ ਕੁ ਮਹੀਨੇ ਦੀ ਮੇਮਣੀ ਆ ਵੀਰੇ।
ਪੰਜ ਮਹੀਨਿਆਂ ਦੀ। ਤੇ ਦੇਖ ਸਕਦੇ ਹੋ ਪੂਰੀ ਐਨ ਵਧੀਆ ਪੰਜ ਮਹੀਨਿਆਂ ਦੀ ਬੱਚੀ ਦੀ ਸਿੰਗੀ ਦੇਖ ਸਕਦੇ ਹੋ ਕਿੱਡੀ ਕੁ ਹੈ। ਆਮ ਤੌਰ ਤੇ ਦੋ ਤਿੰਨ ਮਹੀਨਿਆਂ ਦੇ ਬੱਚੇ ਦੀ ਸਿੰਗੀ ਹੁੰਦੀ ਹੈ ਐਡੀ। ਤੇ ਕੁਆਲਿਟੀ, ਚਿੱਟੀ ਅੱਖ, ਬਿਲਕੁਲ ਦੁੱਧ ਵਾਲੇ ਖੀਰੇ ਦੰਦ।
ਦੁੱਧ ਖੀਰੇ ਮੇਮਣੀਆਂ।
ਠੀਕ ਹੈ, ਹਲੇ ਦੁੱਧ ਚੁੰਗਦੀ ਹੈ ਜੀ।
ਹਾਂ, ਦੁੱਧ ਚੁੰਗ ਜਾਣੇ ਵੀਰੇ।
ਠੀਕ ਹੈ ਜੀ, ਮਾਂ ਵੀ ਆਪਣੇ ਲਵੇ, ਉਹ ਵੀ ਦਿਖਾਓ ਮਾੜਾ ਜਿਹਾ।
ਮਾਂ ਹਾਂ ਹੈਗੀ ਆ ਵੀਰੇ। ਇਹਨਾਂ ਦੀਆਂ ਮਾਵਾਂ ਘਰੇ ਨੇ ਵੀਰੇ, ਮੈਂ ਮੇਮਣੀਆਂ
ਪਹਿਲਾਂ
ਅੱਛਾ, ਘਰੇ
ਲਿਆਏ।
ਜੋੜਾ ਜੋੜਾ ਦਿਖਾਓ।
ਜੋੜਾ ਲਈ ਕਹਿੰਦੇ, ਇੱਕ ਲੋਹੀ ਆ ਪੱਕੀ।
ਆ ਦੇ, ਇਹ ਦੂਜੀ ਦੀ ਆ।
ਠੀਕ ਹੈ, ਤੇ ਆਹ ਚੀਜ਼ਾਂ ਨੇ ਜੀ ਅਸਲ ਪਿਓਰ ਕੁਆਲਿਟੀਆਂ।
ਇਹ ਹੈ ਹੈ ਨੋ। ਹਾਂ,
ਮਾੜਾ ਜਿਹਾ ਕੈਮਰਾਮੈਨ ਵਧੀਆ ਜੀ ਦਿਖਾਇਆ ਨਾ ਪੂਰਾ।
ਨੱਕੇ ਬਹੁਤ
ਸਿੰਗੀ ਵੀ ਬਹੁਤ ਚੀਜ਼ ਕਮਾਲ ਦੀ ਹੈ, ਤੇ ਪਤਲੀ ਚਮੜੀ ਨੇ, ਬਿਲਕੁਲ ਦੇਖ ਸਕਦੇ ਹੋ ਇਹ ਵੀ ਪੂਰੀ ਐਨ। ਇਹ ਨੇ ਜੀ ਅਸਲ ਚੀਜ਼ਾਂ। ਪੱਠਾਂ ਦੋਨੇ ਇੱਕੋ ਨਕਸ਼ੇ ਦੀਆਂ ਨੇ, ਚਾਹੇ ਮਾਵਾਂ ਇਹਨਾਂ ਦੀਆਂ ਅਲੱਗ ਨੇ ਪਰ ਨਕਸ਼ੇ ਇੱਕੇ ਨੇ। ਇਹਨਾਂ ਦਾ ਬਾਪ ਇੱਕੇ ਹੈ ਜੀ?
ਬਾਪ ਇੱਕ ਆ ਵੀਰੇ।
ਬਾਪ ਇੱਕ ਹੈ ਜੀ, ਦੇਖ ਸਕਦੇ ਹੋ ਐਨ ਪੂਰੀਆਂ ਅੱਗ ਦੀਆਂ ਨਾਲਾਂ ਨੇ ਪੱਠਾਂ। ਤੇ ਦੋਨੇ ਚਾਰ ਚਾਰ ਪੰਜ ਪੰਜ ਮਹੀਨੇ ਦੀਆਂ।
ਹਾਂ ਬਾਈ, ਆਹ ਦਸ ਦਿਨ ਛੋਟੀ ਆ, ਆਹ ਪੂਰੇ ਪੰਜ ਦੀ ਹੋ ਗਈ, ਆਹ ਦਸ ਦਿਨ ਛੋਟੀ ਆ।
ਇੱਕ ਤਾਂ ਦੁੱਧ ਉਤਰਨਾ ਲੈ ਰਹੀ, ਇੱਕ ਤਾਂ
ਤੇ ਬਾਈ ਇਹ ਆਪਣਾ ਬੱਕਰੀ ਪਾਲਣ ਦਾ ਧੰਦਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ,
ਖਰਨੇ ਦੀਆਂ ਨੇ।
ਬਹੁਤ ਵਧੀਆ ਵੀਰੇ।
ਤੇ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਹੋ?
ਉਹ ਤਾਰ।
ਵੀਰੇ ਪਹਿਲਾਂ ਕੀ ਸੀਗਾ, ਮੇਰਾ ਦਾਦਾ ਜੀ ਬੱਕਰੀਆਂ ਚਾਰਦਾ ਸੀ, ਉਹ ਐਕਸਪਾਇਰ ਹੋ ਗਏ।
ਠੀਕ ਹੈ,
ਉਹ ਤੋਂ ਬਾਅਦ ਮੇਰਾ ਚਾਚਾ ਜੀ ਉਹ ਐਕਸਪਾਇਰ ਹੋ ਗਏ ਸੀਗੇ।
ਅੱਛਾ,
ਬਸ ਹੁਣ ਮੈਂ ਫੌਜ ਤੋਂ ਆ ਕੇ ਦੁਬਾਰੇ ਕੰਮ।
ਪਹਿਲਾਂ ਫੌਜ 'ਚ ਸੀ ਆਪਾਂ?
ਹਾਂ, ਫੌਜ ਤੋਂ, ਹਾਂਜੀ।
ਠੀਕ ਹੈ,
ਤੇ ਹੁਣ ਬਸ ਇੱਕ ਸ਼ੌਂਕ ਸੀਗਾ।
ਸ਼ੌਂਕ ਹੀ ਪੂਰਾ ਕਰ।
ਹਾਂ, ਆਪਾਂ ਸ਼ੌਂਕ ਵੀ ਸੀ।
ਕੁਆਲਿਟੀ ਬਾਈ ਜੀ ਪੂਰੀ ਟੌਪ ਦੀ ਬਣਾ ਰੱਖੀ ਹੈ ਬਾਈਆਂ ਜੀ ਨੇ, ਪੁਰਾਣੇ ਪਾਲੀਆਂ ਨੂੰ ਵੀ ਮਾਤ ਦਿੰਦੇ ਨੇ। ਤੇ ਬਾਈ ਜੀ ਬਾਕੀ ਇੱਕ ਵਾਰ ਸਾਰਾ ਸ਼ਾਟ ਮਾਰ ਲਓ ਬਾਈਆਂ ਦੀਆਂ ਬੱਕਰੀਆਂ ਦਾ। ਤੇ ਆਹ ਬਾਈਆਂ ਦਾ ਸਾਰਾ ਮਾਲ ਹੈ।
ਥੱਲੇ ਆ ਜਾ।
ਆ ਬੱਕਰੀਆਂ ਦਿਖਾ ਦੇ ਬਾਈ ਮਾੜਾ ਜਿਹਾ ਇੱਧਰ ਨੂੰ ਆ ਕੇ।
ਸਾਰੀਆਂ ਦਾ ਮਾਰ ਹਾਂਜੀ ਬੱਬੇ ਵਿਚਾਲੋ ਮੜ ਜਾ।
ਤੇ ਆ ਬਾਈਆਂ ਦੀਆਂ ਸਾਰੀਆਂ ਬੱਕਰੀਆਂ ਨੇ, ਵੀਡੀਓ ਬਣਾਓ। ਦੇਖ ਸਕਦੇ ਹੋ, ਸਾਰੇ ਰੰਗਾਂ ਦੀਆਂ ਬੱਕਰੀਆਂ ਨੇ ਬਾਈਆਂ ਲਵੇ, ਕਾਲੀਆਂ, ਚੀਨੀਆਂ, ਸ਼ੇਰੀਆਂ, ਭੂਰੀਆਂ, ਜਿਹੜੀ ਮਰਜ਼ੀ ਕੁਆਲਿਟੀ ਦੇਖ ਸਕਦੇ ਹੋ।
ਸਭ ਦੀ ਬਣ ਜੂਗੀ। ਪੂਰਾ ਬੋਕ
ਉਹ ਸਾਰੀਆਂ ਬੱਕਰੀਆਂ ਬਾਈਆਂ ਦੀਆਂ ਨੇ। ਤੇ ਉਹ ਮਾੜਾ ਜਿਹਾ ਕਾਲਾ ਬੱਚਾ ਦਿਖਾ ਦੇ।
ਲਵੀ ਦਿਆ ਲਵੀ।
ਆਹ ਉੱਥੇ ਖੜਾ ਰਹਿੰਦੇ, ਖੜਾ।
ਉੱਥੇ ਹੀ ਖੜਾ ਰਹਿਣ ਦੇ।
ਇਹ ਵੀ ਆਪਣਾ ਘਰ ਦਾ ਬੱਚਾ ਜਾਂ ਮੁੱਲ ਲਿਆ ਜੀ?
ਆ ਬੱਕਰੀ ਲੋਟ ਕਰ ਦੇ।
ਮੁੱਲ ਲਿਆ ਹੋਇਆ ਬੱਚਾ ਹੈ। ਇਹ ਕਿੱਥੋਂ ਲਿਆ ਆਪਾਂ ਨੇ? ਬਿੰਜੋਗੀ ਤੋਂ, ਗੁੱਜਰਾਂ ਤੋਂ। ਇਹ ਵੀ ਦੇਖ ਸਕਦੇ ਹੋ, ਬੱਚਾ ਬਹੁਤ ਹੀ ਸ਼ੌਕੀਨ ਹੈ, ਜੈਡ ਬਲੈਕ ਹੈ, ਬਿਲਕੁਲ ਚਿੱਟੀ ਅੱਖ ਹੈ ਤੇ ਨੱਕ ਨੁੱਕ ਪੂਰਾ ਐਨ ਹੈ।
ਕਿਆ ਦੰਦ ਹੈ ਇਹ? ਕਿਆ ਦੰਦ ਹੈ? ਕਿਆ ਦੰਦ ਹੈ? ਵਿੱਚ ਖੀਰਾ ਹੈ, ਕਹਿਣਾ ਇਹ ਚਾਰ ਦੰਦ ਹੋਇਆ ਜੀ ਹੁਣ।
ਕਹਿ ਦਿੰਦਾ। ਠੀਕ ਹੈ।
ਠੀਕ ਹੈ, ਚੱਲ ਗਏ। ਤੇ ਇੱਕ ਆਹ ਬੱਕਰੀ ਦਿਖਾ ਦਿਓ। ਇਹਨੂੰ ਆਪਾਂ ਨਾਗਰੀ ਵੀ ਕਹਿ ਸਕਦੇ ਹਾਂ, ਪੱਕੀ ਲੋਹੀ ਵੀ ਕਹਿ ਸਕਦੇ ਹਾਂ। ਇਹ ਵੀ ਆਪਣੀ ਮੁੱਲ ਲਈ ਹੋਈ ਹੈ ਬੱਕਰੀ?
ਹਾਂ ਹਾਂ।
ਠੀਕ ਹੈ, ਵੀ ਨਵੀਂ ਕੰਮ ਛੇੜਿਆ ਹਲੇ।
ਹਾਂ।
ਤੇ ਸੂਈ ਹੋਈ ਹੈ ਬੱਕਰੀ ਇਹ?
ਹਾਂ ਹਾਂ।
ਹੂੰ ਕੰਨ ਛੱਡ ਦੇ।
ਠੀਕ ਹੈ ਜੀ। ਬਾਈਆਂ ਬੱਕਰੀਆਂ ਪੂਰੀਆਂ ਟੌਪ ਕਲਾਸ ਦੀਆਂ ਨੇ, ਚਾਲੀ ਚਾਲੀ, ਅਠੱਤੀ ਅਠੱਤੀ ਇੰਚ ਤੇ ਬਿਆਲੀ ਇੰਚ ਦੀ ਵੀ ਬੱਕਰੀ ਬਾਈਆਂ ਲਈ ਮੌਜੂਦ ਹੈ ਕਹਿੰਦੇ। ਤੇ ਦੇਖ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਬੱਕਰੀਆਂ ਕਿਵੇਂ ਦੀਆਂ ਲੱਗੀਆਂ, ਤੇ ਬਾਈਆਂ ਦਾ ਨੰਬਰ ਦੇ ਦਾਂਗੇ ਤੇ ਕੰਟੈਕਟ ਜ਼ਰੂਰ ਕਰ ਲਿਆ ਕਰੋ। ਤੇ ਧੰਨਵਾਦ ਜੀ ਸਾਰੇ ਵੀਰਾਂ ਦਾ।
ਧੰਨਵਾਦ ਜੀ ਫੌਜੀ।